ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲਫ਼ਜ਼ ਬੜਾ ਪ੍ਰਚਲਿਤ ਏ, ਉਹਦਾ ਨਾਂ ਹੈ ਸਿਮਰਨ। ਸਟੇਜੀ ਬੁਲਾਰਿਆਂ ਦੇ ਕੋਲੋਂ, ਕਿਤਾਬਾਂ ਦੇ ਅੰਦਰੋਂ, ਸੱਜੇ ਖੱਬੇ ਇਹ ਸਿਮਰਨ ਲਫ਼ਜ਼ ਇੰਨਾ ਪ੍ਰਚਲਿਤ ਹੈ, ਅਨਪੜ੍ਹ ਤੇ ਪੜ੍ਹਿਆ ਸਭ ਦੀ ਜ਼ੁਬਾਨ ਤੇ ਹੁੰਦਾ ਹੈ, ਸਿਮਰਨ ਕਰਿਆ ਕਰੋ, ਸਿਮਰਨ ਸੁਣਿਆ ਕਰੋ, ਇਦਾਂ ਇਦਾਂ ਜ਼ਿਕਰ ਚੱਲਦਾ ਮਿਲਦਾ ਰਹਿੰਦਾ ਹੈ। ਸਿਮਰਨ ਸੰਸਕ੍ਰਿਤ ਭਾਸ਼ਾ ਦਾ ਲਫ਼ਜ਼ ਹੈ ਔਰ ਇਹਦਾ ਜਿਹੜਾ ਅੱਖਰੀ ਅਰਥ ਹੈ ਉਹ ਹੈ ਯਾਦ ਕਰਨਾ। ਇਹਨੂੰ ਮੈਂ ਇਦਾਂ ਕਹਿ ਦੇਣਾ ਵੀ ਹਿੰਦੀ ਵਿੱਚ ਕਹਿੰਦੇ ਨੇ ਯਾਦ ਕਰਨਾ, ਪੰਜਾਬੀ ਵਿੱਚ ਕਹਿੰਦੇ ਨੇ ਚੇਤਾ ਕਰਨਾ ਔਰ ਸੰਸਕ੍ਰਿਤ ਭਾਸ਼ਾ ਵਿੱਚ ਕਹਿ ਦਿੰਦੇ ਨੇ ਸਿਮਰਨ ਕਰਨਾ। ਸੰਸਕ੍ਰਿਤ ਵਿੱਚ ਵੈਸੇ ਇਹਦਾ ਰੂਪ ਹੈ ਨਾ ਜਿਹੜਾ ਉਹ ਸੁਮਰਨ ਹੈ, ਪਰ ਬਦਲਵਾਂ ਰੂਪ ਆਇਆ ਇਹਦਾ, ਪ੍ਰਚਲਿਤ ਰੂਪ ਜਿਹੜਾ ਆਇਆ ਉਹ ਹੈ ਸਿਮਰਨ। ਹੁਣ ਇੱਕ ਹੀ ਕਿਰਿਆ ਹੈ, ਚੇਤਾ ਕਰਨਾ, ਯਾਦ ਕਰਨਾ, ਸਿਮਰਨ ਕਰਨਾ, ਕਿਰਿਆ ਇੱਕ ਹੀ ਹੈ, ਨਾਂ ਉਹਦੇ ਤਿੰਨ ਨੇ। ਹੋਰ ਵੀ ਬਹੁਤ ਸਾਰੇ ਨਾਂ ਹੋਣਗੇ। ਅੱਛਾ, ਹੁਣ ਨੰਬਰ 1 ਦੇ ਉੱਤੇ ਜਦੋਂ ਕਿਸੇ ਨੂੰ ਯਾਦ ਤੁਸੀਂ ਕਰਦੇ ਹੋ, ਤੁਸੀਂ ਬੈਠੇ ਹੋ ਆਪਣੇ ਘਰ ਦੇ ਅੰਦਰ, ਆਫਿਸ ਦੇ ਅੰਦਰ, ਸੱਜੇ ਖੱਬੇ ਕਿਧਰੇ ਵੀ, ਯਾਦ ਕਰਨ ਲੱਗਿਆਂ ਤੁਹਾਨੂੰ ਤੁਹਾਡੀ ਮਾਂ ਚੇਤੇ ਵਿੱਚ ਆ ਜਾਏ, ਪਿਤਾ ਚੇਤੇ ਵਿੱਚ ਆ ਜਾਏ, ਪਤਨੀ ਚੇਤੇ ਵਿੱਚ ਆ ਜਾਏ, ਪਤੀ ਚੇਤੇ ਵਿੱਚ ਆ ਜਾਏ, ਧੀਆਂ ਪੁੱਤ ਜਾਂ ਕੋਈ ਸੱਜਣ ਮਿੱਤਰ ਚੇਤੇ ਵਿੱਚ ਆ ਜਾਏ, ਤੋ ਕੀ ਕਿਸੇ ਨੂੰ ਚੇਤਾ ਕਰਨ ਲੱਗਿਆਂ ਹਾਰਮੋਨੀਅਮ ਵਜਾਉਣਾ ਹੁੰਦਾ ਹੈ? ਕਿਸੇ ਨੂੰ ਚੇਤਾ ਕਰਨ ਲੱਗਿਆਂ ਢੋਲਕੀ ਦੀ ਜਾਂ ਜੋੜੀ ਦੀ ਲੋੜ ਪੈਂਦੀ ਹੈ, ਸਰੰਗੀ ਦੀ ਲੋੜ ਪੈਂਦੀ? ਮੈਂ ਉਹਨਾਂ ਚੀਜ਼ਾਂ ਦਾ ਖੰਡਨ ਨਹੀਂ ਕਰ ਰਿਹਾ, ਇੱਕ ਵੱਖਰਾ ਵਿਸ਼ਾ ਹੈ। ਮੈਂ ਗੱਲ ਕੇਵਲ ਸਿਮਰਨ ਦੇ ਸੰਬੰਧ ਵਿੱਚ ਕਰਨ ਲੱਗਾ। ਕਿਸੇ ਨੇ ਵੀ ਮਾਂ ਨੂੰ, ਪਿਓ ਨੂੰ ਚੇਤਾ ਕਰਨਾ ਹੋਵੇ ਤਾਂ ਕੀ ਉਚੇਚੇ ਤੌਰ ਤੇ ਇੱਕ ਵਿਧੀ ਵਿਧਾਨ ਦੀ ਲੋੜ ਪੈਂਦੀ, ਇੱਕ ਜਗ੍ਹਾ ਦੀ ਲੋੜ ਪੈਂਦੀ, ਖਾਸ ਕੱਪੜਿਆਂ ਦੀ ਲੋੜ ਪੈਂਦੀ, ਧੂਪ ਬੱਤੀ ਦੀ ਲੋੜ ਪੈਂਦੀ? ਨਹੀਂ, ਕਿਸੇ ਵੀ ਚੀਜ਼ ਦੀ ਲੋੜ ਨਹੀਂ। ਕਿਉਂ? ਕਿਉਂਕਿ ਇਹ ਕਿਰਿਆ ਅੰਦਰ ਦੀ ਕਿਰਿਆ ਹੈ। ਚੇਤਾ ਕਰਨਾ ਹੈ ਅੰਦਰੋਂ, ਸਿਮਰਨ ਕਰਨਾ, ਯਾਦ ਕਰਨਾ, ਉਹ ਤੇ ਅੰਦਰੋਂ ਕਰਨਾ ਹੈ। ਬਾਹਰੋਂ ਤੁਸੀਂ ਕਿਹੜੀ ਜਗ੍ਹਾ ਦੇ ਉੱਤੇ ਬੈਠੇ ਹੋ, ਖਲੋਤੇ ਹੋ, ਕੀ ਕਰ ਰਹੇ ਹੋ, ਨਹੀਂ ਕਰ ਰਹੇ, ਕੰਮਕਾਰ ਕਰਦਿਆਂ ਕਰਦਿਆਂ ਵੀ ਕਿਸੇ ਨੂੰ ਚੇਤਾ ਕੀਤਾ ਜਾ ਸਕਦਾ ਹੈ। ਇਹਦਾ ਸੰਬੰਧ ਤੁਹਾਡੇ ਚੇਤੇ ਦੇ ਨਾਲ ਹੈ, ਤੁਹਾਡੇ ਚਿੱਤ ਦੇ ਨਾਲ ਹੈ। ਹੁਣ ਮੈਂ ਇੱਕ ਹੋਰ ਗੱਲ ਕਹਿ ਦਿਆਂ, ਬਾਹਰ ਦਾ ਕੋਈ ਵੀ ਵਿਧੀ ਵਿਧਾਨ, ਭਾਵੇਂ ਕੱਪੜੇ ਬਦਲ ਲਓ, ਧੂਪ ਲਾ ਲਓ, ਚਿੱਟੇ ਪਾ ਲਓ, ਕਾਲੇ ਪਾ ਲਓ, ਜੋ ਮਰਜ਼ੀ ਬਾਹਰ ਦਾ ਵਿਧੀ ਵਿਧਾਨ ਪੈਦਾ ਕਰ ਲਓ, ਅਪਣਾ ਲਓ, ਉਹ ਬਾਹਰ ਦਾ ਵਿਧੀ ਵਿਧਾਨ ਤੁਹਾਡੇ ਅੰਦਰ ਲਈ ਕਾਰਗਰ ਨਹੀਂ ਹੈ, ਅੰਦਰ ਲਈ ਠੀਕ ਨਹੀਂ ਹੈ। ਅੰਦਰ ਲਈ ਇਹੀ ਕਾਰਗਰ ਹੈ ਵੀ ਤੁਹਾਡੇ ਵਿਚਾਰ ਕਿੱਦਾਂ ਦੇ ਨੇ। ਖੈਰ, ਮੰਨ ਲਓ ਕਿ ਕੋਈ ਬੰਦਾ ਕੀਰਤਨ ਕਰ ਰਿਹਾ ਹੈ, ਸਤਿਕਾਰਯੋਗ ਨੇ ਸਾਡੇ ਰਾਗੀ ਸਾਹਿਬਾਨ, ਪਰ ਮੈਂ ਉਦਾਹਰਨ ਕਹਿ ਰਿਹਾ ਵੀ ਮੰਨ ਲਓ ਕੋਈ ਰਾਗੀ ਸਿੰਘ ਕੀਰਤਨ ਕਰ ਰਿਹਾ ਤੇ ਕੀਰਤਨ ਕਰਦਿਆਂ ਕਰਦਿਆਂ ਚਿੱਤ ਵਿੱਚੋਂ ਉਡਾਰੀ ਭਰ ਕੇ india ਚਲਾ ਜਾਏ, ਅਮਰੀਕਾ ਚਲਾ ਜਾਏ, ਸੱਜੇ ਖੱਬੇ ਹੋਰ ਚਲਾ ਜਾਏ, ਚੇਤਾ ਤੇ ਉੱਥੇ ਨਹੀਂ ਹੈ ਨਾ, ਯਾਦ ਤੇ ਉੱਥੇ ਨਹੀਂ ਹੈ ਨਾ। ਹੁਣ ਉਹ ਕਿਰਿਆ ਬਾਹਰ ਦੀ ਤੇ ਕਰ ਰਿਹਾ ਹੈ, ਪਰ ਅੰਦਰ ਦਾ ਉਹਦੇ ਨਾਲ ਤਾਲਮੇਲ ਨਹੀਂ ਬਹਿ ਰਿਹਾ, ਅੰਦਰ ਕਿਧਰੇ ਹੋਰ ਘੁੰਮਦਾ ਹੈ, ਬਾਹਰ ਕਿਧਰੇ ਹੋਰ ਬੈਠਾ ਹੈ। ਦੂਜੀ ਗੱਲ, ਕਥਾ ਕਰਦਿਆਂ, ਇੱਥੋਂ ਤੱਕ ਕਿ ਤਾਬਿਆਂ ਤੇ ਬਹਿ ਕੇ ਪਾਠ ਕਰਦਿਆਂ, ਬਾਣੀ ਪੜ੍ਹਦਿਆਂ ਤੁਹਾਡਾ ਅੰਦਰੋਂ ਚੇਤਾ ਨਿਕਲ ਗਿਆ, ਧਿਆਨ ਨਿਕਲ ਗਿਆ, ਤੇ ਸਿਮਰਨ ਤੇ ਤਾਂ ਵੀ ਨਾ ਹੋਇਆ। ਸਿਮਰਨ ਵਾਸਤੇ ਉਚੇਚੀ ਜਗ੍ਹਾ ਦੀ ਲੋੜ ਨਹੀਂ, ਉਚੇਚੀ ਵਿਧੀ ਦੀ ਲੋੜ ਨਹੀਂ, ਕਿਸੇ ਰੰਗ ਢੰਗ ਦੀ ਲੋੜ ਨਹੀਂ, ਧੂਪ ਬੱਤੀ ਦੀ ਲੋੜ ਨਹੀਂ, ਕੁਛ ਵੀ ਲੋੜ ਨਹੀਂ। ਸੁੱਤੇ ਵੀ ਕਰ ਸਕਦੇ ਹੋ, ਬਹਿ ਕੇ ਕਰ ਸਕਦੇ ਹੋ, ਕਦੋਂ ਵੀ ਕਰ ਸਕਦੇ ਹੋ। ਤੇ ਸਿਮਰਨ ਉਹ ਨਹੀਂ ਕਿ ਮਾਲਾ ਫੜ ਲਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ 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 ਜਪੀ ਜਾਓ। ਸਿਮਰਨ ਉਹ ਨਹੀਂ ਹੈ। ਸਿਮਰਨ ਇਹ ਹੈ ਕਿ ਉਹਦੇ ਕਿਹੜੇ ਗੁਣ ਕਰਕੇ ਉਹ ਤੁਹਾਡੇ ਅੰਦਰ ਚੱਲ ਰਿਹਾ ਹੈ ਤੇ ਮਾਲਾ ਬਣ ਕੇ ਚੱਲ ਰਿਹਾ ਹੈ। ਮੰਨ ਲਓ ਤੁਹਾਡੇ ਉੱਤੇ ਕੋਈ ਨਾ ਕੋਈ ਧਨ ਦੀ ਵਰਖਾ ਹੋ ਗਈ, ਤੁਸੀਂ ਯਾਦ ਕਰ ਲਿਆ ਵੀ ਰੱਬਾ ਮੈਂ ਤੇ ਇੰਨੇ ਜੋਗਾ ਨਹੀਂ ਸਾਂ, ਮੇਰੇ ਉੱਤੇ ਰਹਿਮਤ ਹੋ ਗਈ। ਮਿਹਨਤ ਤੁਹਾਡੀ ਹੈ, ਪਰ ਤੁਸੀਂ ਨਾਲ ਜੋੜ ਲਿਆ ਕਿ ਪ੍ਰਮਾਤਮਾ ਇਹ ਤੇਰੀ ਕਿਰਪਾ ਹੈ। ਹੁਣ ਉਹਨੂੰ ਯਾਦ ਕਰ ਰਹੇ ਹੋ, ਦਇਆ ਕਰ ਰਹੇ ਹੋ, ਤੇ ਚੇਤਾ ਕਰੋ ਵੀ ਦਇਆ ਪ੍ਰਮਾਤਮਾ ਦਾ ਗੁਣ ਹੈ। ਨਿਰਵੈਰਤਾ ਰੱਖ ਰਹੇ ਹੋ ਤੇ ਚੇਤਾ ਕਰੋ ਵੀ ਨਿਰਵੈਰਤਾ ਵਾਲਾ ਗੁਣ ਤੇ ਰੱਬ ਦਾ ਗੁਣ ਹੈ। ਅਗਰ ਨਿਰਭੈ ਰਹਿ ਰਹੇ ਹੋ ਤੇ ਤਾਂ ਚੇਤਾ ਕਰੋ। ਮਿੰਟ ਮਿੰਟ, ਸਕਿੰਟ ਸਕਿੰਟ ਦੇ ਉੱਤੇ ਉਹਦੇ ਗੁਣਾਂ ਨੂੰ ਸਾਹਮਣੇ ਲਿਆਉਂਦੇ ਰਹੋ, ਚੇਤਾ ਕਰਦੇ ਰਹੋ। ਔਰ ਬੋਲ ਕੇ ਜ਼ਰੂਰੀ ਨਹੀਂ ਹੈ ਵੀ ਬੋਲ ਬੋਲ ਕੇ ਉੱਚੀ ਉੱਚੀ ਰੌਲਾ ਪਾ ਕੇ ਕਰਨਾ ਹੈ, ਅੰਦਰੋਂ ਅੰਦਰੀ ਚੇਤਾ ਕਰਦੇ ਰਹੋ, ਮਗਨ ਹੁੰਦੇ ਰਹੋ, ਰਸ ਦੀਆਂ ਘੁੱਟਾਂ ਪੀਂਦੇ ਰਹੋ। ਇਸੇ ਦਾ ਨਾਂ ਸਿਮਰਨ ਹੈ। ਪਰ ਬਣਾ ਕਿਹਨੂੰ ਲਿਆ ਹੈ? ਵਾਹਿਗੁਰੂ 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 ਕਰੀ ਜਾਓ, ਇਹਦਾ ਨਾਂ ਸਿਮਰਨ ਹੈ? ਨਹੀਂ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਮੈਂ ਇੱਕ ਗੱਲੋਂ ਹੋਰ ਬੜਾ ਹੈਰਾਨ ਹਾਂ। ਕੋਈ ਕਹਿੰਦਾ ਬੱਤੀਆਂ ਬੁਝਾ ਕੇ ਕਰੋ, ਕੋਈ ਲਾਈਟ ਕਮਰੇ ਦੇ ਅੰਦਰ ਨਾ ਹੋਵੇ। ਕੋਈ ਕਹਿੰਦਾ ਬੱਤੀਆਂ ਜਗਾ ਕੇ ਕਰੋ। ਭਲਾ ਬੱਤੀਆਂ ਜਗਾਉਣ ਤੇ ਬੁਝਾਉਣ ਦੇ ਨਾਲ ਤੁਹਾਡੇ ਅੰਦਰ ਦਾ ਕੀ ਸੰਬੰਧ ਹੈ? ਤੁਹਾਡੇ ਚੇਤੇ ਦਾ ਕੀ ਸੰਬੰਧ ਹੈ? ਅੱਛਾ, ਜੇ ਬੱਤੀਆਂ ਬੁਝਾ ਕੇ ਸਿਮਰਨ ਦਾ ਫਲ ਜ਼ਿਆਦਾ ਮਿਲਦਾ ਹੈ, ਤੇ ਫਿਰ ਜਿੰਨੇ ਸੂਰਮੇ ਨੇ, ਜਿੰਨੇ ਅੰਨ੍ਹੇ ਨੇ, ਜਿੰਨੇ ਨੇਤਰਹੀਣ ਨੇ ਦੁਨੀਆ ਦੇ ਅੰਦਰ, ਉਹ ਤੇ ਸਾਰੇ ਬ੍ਰਹਮ ਗਿਆਨੀ ਹੋਣੇ ਚਾਹੀਦੇ ਨੇ। ਜਿਹੜਾ ਇੱਕ ਵਾਰੀ ਵੀ ਮੂੰਹੋਂ ਵਾਹਿਗੁਰੂ ਕਰੇ, ਉਹ ਤੇ ਬੜੀ ਜਲਦੀ ਫਿਰ ਬ੍ਰਹਮ ਗਿਆਨੀ ਬਣ ਜਾਣਾ ਚਾਹੀਦਾ, ਜਦ ਕਿ ਨਹੀਂ ਹੈ।
ਕਿਉਂਕਿ ਤੁਹਾਡੇ ਚੇਤੇ ਦਾ ਬੱਤੀਆਂ ਬੁਝਾਉਣ ਦੇ ਨਾਲ ਜਾਂ ਜਗਾਉਣ ਦੇ ਨਾਲ ਨੇੜੇ ਤੇੜੇ ਦਾ ਵੀ ਕੋਈ ਸੰਬੰਧ ਨਹੀਂ ਹੈ। ਲੋਕਾਂ ਨੇ ਆਪੋ ਆਪਣੀ ਡਫਲੀ ਵਜਾ ਰਹੇ ਨੇ, ਵਜਾਈ ਜਾ ਰਹੇ ਨੇ। ਕੋਈ ਕਹਿੰਦਾ ਹੈ ਜੀ ਵੇਖੋ, ਰੀੜ੍ਹ ਦੀ ਹੱਡੀ ਅਖੇ ਸਿੱਧੀ ਕਰਕੇ ਬੈਠੋ। ਜਿਹੜਾ ਬੰਦਾ ਬਿਮਾਰ ਹੋਵੇ, ਮਤਲਬ ਰੱਬ ਉਹਦੇ ਚੇਤੇ ਵਿੱਚ ਨਹੀਂ ਆ ਸਕਦਾ? ਜਿਹੜਾ ਬੰਦਾ ਬੈੱਡ ਦੇ ਉੱਤੇ ਪਿਆ ਹੋਵੇ, ਰੀੜ੍ਹ ਦੀ ਹੱਡੀ ਉਹਦੀ ਟੁੱਟੀ ਹੋਵੇ, ਇਹਦਾ ਮਤਲਬ ਇਹ ਕੰਮ ਉਹਦੇ ਹਿੱਸੇ ਵਿੱਚ ਨਹੀਂ ਆਇਆ। ਇਹ ਕੰਮ ਉਹਦੇ ਵਾਸਤੇ ਹੈ ਜਿਹੜਾ ਤੰਦਰੁਸਤ ਹੈ, ਔਰ ਜਿਹੜਾ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਸਮਾਂ ਕੱਢ ਕੇ ਬਹਿ ਸਕਦਾ ਹੈ, ਚੌਂਕੜਾ ਮਾਰ ਸਕਦਾ ਹੈ, ਇਹ ਕੰਮ ਤੇ ਫਿਰ ਉਹਦੇ ਹਿੱਸੇ ਵਿੱਚ ਆਇਆ। ਤੇ ਜੇ ਇਹ ਕੰਮ ਤੁਹਾਡੇ ਅਕੋਰਡਿੰਗ ਉਹਦੇ ਹਿੱਸੇ ਵਿੱਚ ਹੈ, ਤੇ ਫਿਰ ਬਾਣੀ ਦਾ ਕੀ ਕਰੋਗੇ? ਮੈਂ ਨੁਕਤਾ ਤੁਹਾਡੇ ਸਾਹਮਣੇ ਰੱਖ ਦੇਣਾ। ਭਗਤ ਨਾਮਦੇਵ ਸਾਹਿਬ ਤੇ ਤਰਲੋਚਨ ਸਾਹਿਬ ਦੀ ਆਪਸ ਦੇ ਅੰਦਰ ਮੁਲਾਕਾਤ ਹੁੰਦੀ ਹੈ ਤੇ ਭਗਤ ਨਾਮਦੇਵ ਸਾਹਿਬ ਕੱਪੜਿਆਂ ਨੂੰ ਰੰਗ ਦੇਣ ਦਾ ਕੰਮ ਕਰਦੇ ਨੇ, ਉਹ ਕਰ ਰਹੇ ਨੇ। ਤਰਲੋਚਨ ਸਾਹਿਬ ਆਏ ਨੇ, ਉਹ ਕਹਿੰਦੇ ਨੇ ਵੇਖ ਕੇ ਕਿ ਨਾਮਾ ਮਾਇਆ ਮੋਹਿਆ ਕਹੈ ਤਰਲੋਚਨ ਮੀਤ, ਕਾਹੇ ਛੀਪੋ ਛਾਇਲੇ RAM ਨਾ ਲਾਵੋ ਚੀਤ। ਗੱਲਾਂ ਦੇ ਅੰਦਰ ਰਮਜ਼ ਹੈ ਨਾ। ਤਰਲੋਚਨ ਜੀ ਦਾ ਕਹਿਣ ਦਾ ਭਾਵ ਉਹ ਹੈ ਜੋ ਉਹ ਕਹਿ ਰਹੇ ਨੇ ਲਫ਼ਜ਼ਾਂ ਦੇ ਅੰਦਰ, ਜੋ ਅਸੀਂ ਸਮਝ ਰਹੇ ਹਾਂ ਉੱਪਰੋਂ ਉੱਪਰੋਂ। ਇਹਦਾ ਮਤਲਬ ਇਹ ਨਹੀਂ ਕਿ ਤਰਲੋਚਨ ਜੀ ਘੱਟ ਨੇ ਤੇ ਨਾਮਦੇਵ ਜੀ ਵੱਧ ਨੇ, ਦੋਵੇਂ ਭਗਤ ਨੇ, ਬਰਾਬਰ ਨੇ। ਜਦੋਂ ਨਦੀਆਂ ਚਲਦੀਆਂ ਚਲਦੀਆਂ ਸਮੁੰਦਰ ਵਿੱਚ ਜਾ ਕੇ ਛਿਪ ਜਾਂਦੀਆਂ ਨੇ ਨਾ, ਤੇ ਉੱਥੇ ਕਿਸੇ ਦਾ ਵਜੂਦ ਆਪਣਾ ਨਹੀਂ ਰਹਿੰਦਾ। ਨਾ ਜਮਨਾ ਵੱਡੀ ਰਹਿੰਦੀ, ਨਾ ਗੰਗਾ ਛੋਟੀ ਰਹਿੰਦੀ ਹੈ, ਨਾ ਬ੍ਰਹਮਪੁੱਤਰਾ ਵੱਡਾ ਰਹਿੰਦਾ ਹੈ, ਨਾ ਬਿਆਸ ਛੋਟਾ ਰਹਿੰਦਾ ਹੈ। ਮਿਲ ਗਏ ਤੇ ਮਿਲ ਗਏ, ਇੱਕ ਮਿੱਕ ਹੋ ਗਏ। ਖੈਰ, ਇੱਕ ਵਿਸ਼ਾ ਵੱਖਰਾ ਹੈ। ਨਾਮਾ ਮਾਇਆ ਮੋਹਿਆ ਕਹੈ ਤਰਲੋਚਨ ਮੀਤ, ਕਾਹੇ ਛੀਪੋ ਛਾਇਲੇ RAM ਨਾ ਲਾਵੋ ਚੀਤ। ਤੇ ਨਾਮਦੇਵ ਸਾਹਿਬ ਕੀ ਕਹਿੰਦੇ ਨੇ? ਉਹ ਕਹਿੰਦੇ ਨੇ, ਨਾਮਾ ਕਹੈ ਤਰਲੋਚਨਾ ਮੁਖ ਤੇ RAM ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੋਰ ਹੱਥ ਪਾਉ ਦੇ ਨਾਲ ਕੰਮ ਕਰਦਿਆਂ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਕਿਵੇਂ ਬਹਿ ਜਾਓਗੇ? ਗੱਲ ਨੁਕਤਾ ਸਮਝ ਵਿੱਚ ਆਇਆ ਹੋਵੇਗਾ। ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬਹੋ ਜੀ, ਰੱਬ ਨੂੰ ਚੇਤੇ ਕਰਨਾ ਹੈ, ਤੇ ਜਿਹੜੇ ਕੰਮ ਕਰਦੇ ਕਰਦੇ ਕਰਨਗੇ, ਇਹਦਾ ਮਤਲਬ ਇਹ ਕੰਮ ਉਹਨਾਂ ਦੇ ਹਿੱਸੇ ਵਿੱਚ ਨਹੀਂ ਤੁਹਾਡੇ ਅਕੋਰਡਿੰਗ। ਇਸ ਤੋਂ ਅੱਗੇ ਮੈਂ ਜਿਹੜਾ ਨੋਟ ਕੀਤਾ ਹੈ ਉਹ ਇਹ ਹੈ ਕਿ ਭੋਜਨ ਖਾਣ ਦਾ ਕਲੇਸ਼ ਨਹੀਂ ਹੈ, ਖਾਣ ਦੇ ਤਰੀਕੇ ਦੇ ਉੱਤੇ ਝਗੜਾ ਹੈ, ਖਾਣ ਦੇ ਤਰੀਕੇ ਦੇ ਉੱਤੇ ਕਲੇਸ਼ ਹੈ। ਕਿ ਰੋਟੀ ਖਾਣ ਦਾ ਕੋਈ ਵਿਧਾਨ ਹੈ? ਪਹਿਲਾਂ ਸਬਜ਼ੀ ਕਿਹੜੀ ਲਾਉਣੀ ਹੈ? ਮੰਨ ਲਓ ਥਾਲ ਦੇ ਅੰਦਰ ਦੋ, ਚਾਰ, ਪੰਜ ਸਬਜ਼ੀਆਂ ਪਈਆਂ ਨੇ, ਦਹੀਂ ਪਿਆ ਹੈ, ਸਲਾਦ ਪਿਆ ਹੈ, ਕੋਈ ਵਿਧਾਨ ਹੈ ਵੀ ਪਹਿਲਾਂ ਤਰੀ ਵਾਲੀ ਸਬਜ਼ੀ, ਬਾਅਦ ਵਿੱਚ ਸੁੱਕੀ ਸਬਜ਼ੀ, ਫਿਰ ਦਹੀਂ, ਫਿਰ ਸਲਾਦ, ਫਿਰ ਅਚਾਰ, ਫਿਰ ਹਰੀ ਮਿਰਚ? ਕੋਈ ਵਿਧਾਨ ਹੈ? ਇਹ ਤੇ ਖਾਣ ਵਾਲੇ ਦੀ ਮਰਜ਼ੀ ਹੈ ਵੀ ਪਹਿਲਾਂ ਕਿਹੜੀ ਸਬਜ਼ੀ ਨੂੰ ਉਹਨੇ ਲਾਉਣਾ ਹੈ, ਕਿਹੜੀ ਨੂੰ ਨਹੀਂ ਲਾਉਣਾ, ਕਿਹੜੀ ਉਹਨੂੰ ਸਵਾਦ ਲੱਗਦੀ ਹੈ, ਕਿਹੜੀ ਨਹੀਂ ਲੱਗਦੀ, ਕਿੱਦਾਂ ਕਰਨਾ, ਖਾਣ ਵਾਲੇ ਤੇ ਡਿਪੈਂਡ ਕਰਦਾ।
ਮਸਲਾ ਇਹ ਹੈ, ਰੋਟੀ ਅੰਦਰ ਜਾਣੀ ਚਾਹੀਦੀ ਹੈ, ਉਹਨੇ ਆਪਣਾ ਚਮਤਕਾਰ, ਆਪਣਾ ਰੰਗ ਵਿਖਾ ਦੇਣਾ ਹੈ। ਫਿਰ ਪਾਣੀ ਅੰਦਰ ਜਾਣਾ ਚਾਹੀਦਾ ਹੈ, ਉਹਨੇ ਆਪਣਾ ਰੰਗ ਵਿਖਾ ਦੇਣਾ ਹੈ। ਦਵਾਈ ਲੈਣ ਦਾ ਕੋਈ ਵਿਧੀ ਵਿਧਾਨ ਨਹੀਂ ਹੈ। ਦਵਾਈ ਅੰਦਰ ਜਾਣੀ ਚਾਹੀਦੀ, ਖਲੋ ਕੇ ਖਾਓ, ਬਹਿ ਕੇ ਖਾਓ, ਸੌਂ ਕੇ ਖਾਓ। ਦਵਾਈ ਅੰਦਰ ਗਈ, ਦਵਾਈ ਨੇ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦੇਣਾ ਹੈ। ਤੇ ਸਾਡਾ ਝਗੜਾ ਕੀ? ਬਹਿ ਕੇ ਖਾਓ, ਐਦਾਂ ਨਾ ਬੈਠੋ, ਐਦਾਂ ਨਾ ਬੈਠੋ, ਰੀੜ੍ਹ ਦੀ ਹੱਡੀ ਸਿੱਧੀ ਕਰ ਲਓ, ਬੱਤੀਆਂ ਕਿਉਂ ਜਗਦੀਆਂ ਨੇ, ਬੱਤੀਆਂ ਕਿਉਂ ਬੁਝੀਆਂ ਨੇ, ਫਿਰ ਲਫ਼ਜ਼ ਆ ਕਿਉਂ, ਲਫ਼ਜ਼ ਆ ਕਿਉਂ ਨਹੀਂ? ਸਾਡਾ ਝਗੜਾ ਹੀ ਇੱਥੇ ਕਰ ਕੁਛ ਨਹੀਂ ਰਹੇ। ਹੁਣ ਮੈਂ ਇੱਕ ਉਦਾਹਰਨ ਹੋਰ ਕਹਿ ਕੇ ਤੇ ਅੱਜ ਦੀ ਵੀਡੀਓ ਨੂੰ ਵਿਸ਼ਰਾਮ ਦਿੰਦੇ ਹਾਂ, ਲੰਮੀ ਨਾ ਹੋ ਜਾਏ। ਤੁਲਸੀਦਾਸ ਦਾ ਇੱਕ ਦੋਹਰਾ ਹੈ, ਉਹ ਕਹਿੰਦਾ, ਤੁਲਸੀ ਹਰ ਹਰ ਕੀਜੀਐ ਰੀਝ ਭਾਵੇਂ ਤੂੰ ਖੀਝ, ਉਲਟ ਪੁਲਟ ਭੀ ਹਰਾ ਹੋਏ ਜਿਉਂ ਧਰਤੀ ਮੈਂ ਬੀਜ। ਜ਼ਿਮੀਂਦਾਰ ਕਣਕ ਦਾ ਬੀਜ ਬੀਜਣ ਵਾਸਤੇ ਖੇਤ ਵਿੱਚ ਜਾਂਦਾ ਹੈ, ਤੋ ਕੀ ਇਹ ਵੇਖ ਕੇ ਜ਼ਮੀਨ ਦੇ ਅੰਦਰ ਬੀਜ ਸੁੱਟਿਆ ਜਾਂਦਾ ਹੈ ਵੀ ਬੀਜ ਸਿੱਧੇ ਡਿੱਗਣ, ਉਲਟੇ ਡਿੱਗਣ, ਪਾਸੇ ਪਰਨੇ ਡਿੱਗਣ? ਮਸਲਾ ਇਹ ਹੈ ਕਿ ਜ਼ਮੀਨ ਦੇ ਅੰਦਰ ਬੀਜ ਜਾਣਾ ਚਾਹੀਦਾ ਹੈ, ਉੱਤੇ ਮਿੱਟੀ ਆ ਜਾਣੀ ਚਾਹੀਦੀ ਹੈ, ਸਮਾਂ ਪਾ ਕੇ ਉਹ ਬੀਜ ਉੱਗ ਹੀ ਪਏਗਾ। ਉਲਟ ਪੁਲਟ ਭੀ ਹਰਾ ਹੋਏ ਜਿਉਂ ਧਰਤੀ ਮੈਂ ਬੀਜ। ਅਖੀਰ ਤੇ ਕਬੀਰ ਸਾਹਿਬ ਦਾ ਇੱਕ ਬਚਨ, ਮੈਂ ਆਪਣੇ ਕੋਲੋਂ ਵਿਧੀ ਵਿਧਾਨ ਨਹੀਂ ਦੱਸ ਰਿਹਾ, ਕਬੀਰ ਜੀ ਕਹਿ ਰਹੇ ਨੇ। ਉਹ ਕਹਿੰਦੇ ਨੇ, ਤਜ ਭਰਮ ਕਰਮ ਬਿਧ ਨਿਖੇਧ, ਰਾਮ ਨਾਮ ਲੇਹੀ। ਤਜ ਭਰਮ ਕਰਮ ਬਿਧ ਨਿਖੇਧ, ਰਾਮ ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹੀ। ਉਹ ਕਹਿੰਦੇ ਨੇ, ਤਜ ਭਰਮ ਕਰਮ ਬਿਧ ਨਿਖੇਧ, ਸਾਰੀਆਂ ਵਿਧੀਆਂ, ਸਾਰੇ ਭਰਮ, ਸਾਰੇ ਕਰਮ ਛੱਡ ਦੇ, ਬਸ ਤੂੰ ਉਹਨੂੰ ਚੇਤਾ ਕਰ। ਰੱਬ ਨੂੰ ਚੇਤਾ ਕਰਨਾ ਹੈ, ਕਿਸੇ ਜਗ੍ਹਾ ਤੇ ਕੀਤਾ ਜਾ ਸਕਦਾ ਹੈ, ਕਿਸੇ ਵਕਤ ਕੀਤਾ ਜਾ ਸਕਦਾ ਹੈ, ਉਹਦੇ ਗੁਣਾਂ ਨੂੰ ਆਧਾਰ ਬਣਾ ਕੇ ਉਹਨੂੰ ਸਿਮਰਿਆ ਜਾ ਸਕਦਾ ਹੈ। ਜਿਹਨੂੰ ਆਪਾਂ ਸਿਮਰਨ ਕਹਿ ਰਹੇ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਾਲਾ ਫੜ ਲਈ, ਉਹਨਾਂ ਦੇ ਜੀਵਨ ਵਿੱਚੋਂ ਤੇ ਕੋਈ ਰੰਗ ਦਿਸਦਾ ਨਹੀਂ, ਜੀਵਨ ਵਿੱਚੋਂ ਤੇ ਕੋਈ ਗੁਣ ਦਿਸਦਾ ਨਹੀਂ। ਯਾਦ ਕਰੋ, ਬਿੰਦ ਬਿੰਦ ਕਰੋ, ਪਲ ਪਲ ਕਰੋ, ਅੱਠੇ ਪਹਿਰ ਹਰ ਵਕਤ ਤੁਹਾਡੇ ਚੇਤੇ ਵਿੱਚ ਰਵੇ। ਚੇਤੇ ਵਿੱਚ ਰਹੇਗਾ, ਗਲਤ ਰਾਹ ਤੋਂ ਬਚ ਜਾਓਗੇ। ਚੇਤੇ ਵਿੱਚ ਰਹੇਗਾ, ਤੁਹਾਡੇ ਅੰਦਰ ਸਕੂਨ ਬਣਨਾ ਸ਼ੁਰੂ ਹੋ ਜਾਏਗਾ। ਇਹ ਹੈ ਅਸਲ ਵਿੱਚ ਸਿਮਰਨ ਦੀ ਵਿਧੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।